ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ E9 Punjabi ਔਰ ਮੈਂ ਹਾਂ ਸੰਦੀਪ ਸਿੰਘ ਖਰਲ। ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ। ਅਣਖੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸ਼ੁਕਰੀਆ ਖਰਲ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਅੱਜ 20 ਜਨਵਰੀ ਹੈ ਤੇ ਅੱਜ ਅਕਾਲੀ ਦਲ ਨੇ ਆਪਣੀ ਭਰਤੀ ਪ੍ਰਕਿਰਿਆ ਆਰੰਭ ਦਿੱਤੀ ਹੈ। sukhbir Singh badal ਜਿਹੜੇ ਆ ਉਹ ਪਿੰਡ badal ਜਾਂਦੇ ਆ ਤੇ ਆਪਣੀ ਪਾਰਟੀ ਦੀ ਮੈਂਬਰਸ਼ਿਪ ਜਿਹੜੀ ਆ ਉਹ ਹਾਸਲ ਕਰਦੇ ਆ। ਇਹਦੇ ਵਾਸਤੇ 10 ਰੁਪਏ ਫੀਸ ਰੱਖੀ ਗਈ ਹੈ। ਉਹ 10 ਰੁਪਏ ਦੀ ਪਰਚੀ ਵੀ ਕਟਾਉਂਦੇ ਆ, ਉਹਦੀ ਇੱਕ ਫੋਟੋ ਵੀ ਛਾਇਆ ਹੁੰਦੀ ਹੈ। sukhbir badal ਕਹਿੰਦੇ ਆ ਵੀ ਅਸੀਂ 50 ਲੱਖ ਮੈਂਬਰ ਜਿਹੜਾ ਉਹ ਆਪਣੇ ਨਾਲ ਜੋੜਨਾ, ਭਾਵ ਕਿ ਅਕਾਲੀ ਦਲ ਦੇ ਨਾਲ ਜੋੜਨਾ। ਦੂਜੇ ਪਾਸੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਦੋਂ ਫਸੀਲ ਤੋਂ ਇਹ ਆਦੇਸ਼ ਕੀਤੇ ਸੀ, ਉਹਨਾਂ ਕਿਹਾ ਸੀਗਾ ਵੀ ਤੁਸੀਂ 6 ਮਹੀਨੇ ਭਰਤੀ ਪ੍ਰਕਿਰਿਆ ਚਲਾਉਣੀ ਆ। ਉਹਦੇ ਵਿੱਚ ਇਹ ਕੋਈ ਟੀਚਾ ਨਹੀਂ ਸੀ ਵੀ ਤੁਸੀਂ ਇੰਨੇ ਲੱਖ ਬੰਦਾ ਭਰਤੀ ਕਰਨਾ, ਇੰਨੇ ਲੱਖ ਬੰਦੇ ਨੂੰ ਜੋੜਨਾ। ਹੁਣ 20 ਜਨਵਰੀ ਤੋਂ 20 ਫਰਵਰੀ ਤੱਕ ਪ੍ਰੋਫੈਸਰ ਸਾਹਿਬ 1 ਮਹੀਨੇ ਦਾ ਟਾਈਮ ਹੈ। 50 ਲੱਖ ਬੰਦਾ ਅਕਾਲੀ ਦਲ ਨੇ ਆਪਣੇ ਨਾਲ ਜੋੜਨਾ। 1 ਮਾਰਚ ਨੂੰ ਮੁੜ ਕੇ ਪ੍ਰਧਾਨ ਦੀ ਚੋਣ ਹੋ ਜਾਣੀ ਹੈ। ਪਰ ਇਸੇ ਦਰਮਿਆਨ ਜਿਹੜਾ ਗੁਰਪ੍ਰਤਾਪ ਵਡਾਲਾ, ਹਰਜਿੰਦਰ ਧਾਮੀ ਪ੍ਰਧਾਨ ਐਸਜੀਪੀਸੀ ਤੇ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਹੋਣਾ ਦੀ ਮੁਲਾਕਾਤ ਹੁੰਦੀ ਹੈ। ਇਸ ਪੂਰੇ ਪ੍ਰਸੰਗ ਨੂੰ ਕਿਵੇਂ ਦੇਖਦੇ ਹੋ ਪ੍ਰੋਫੈਸਰ ਸਾਹਿਬ?
ਸੰਦੀਪ ਜੀ, ਅੱਜ ਦਾ ਜਿਹੜਾ ਦਿਨ ਆ ਨਾ, ਪੰਥਕ ਸਿਆਸਤ ਵਿੱਚ ਬਹੁਤ ਮਹੱਤਵਪੂਰਨ ਦਿਨ ਹੈਗਾ। ਮਹੱਤਵਪੂਰਨ ਦਿਨ ਇਸ ਕਰਕੇ ਕਿ ਇੱਕ ਪਾਸੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਨਜ਼ਰ ਅੰਦਾਜ਼ ਕਰਦਿਆਂ ਹੋਇਆਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਜੋ ਫੈਸਲਾ ਉਹਨਾਂ ਨੇ ਲਿਆ, ਉਹਦੇ ਅਨੁਸਾਰ ਉਹਨਾਂ ਨੇ ਭਰਤੀ ਜਿਹੜੀ ਆ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ 50 ਲੱਖ ਦੀ ਗੱਲ ਕੀਤੀ, ਜੋ ਮੈਨੂੰ ਜਾਣਕਾਰੀ 25 ਲੱਖ ਉਹਨਾਂ ਨੇ ਮੈਂਬਰਾਂ ਦੀ ਗੱਲ ਕੀਤੀ ਉਹਨਾਂ ਨੇ ਕੀਤੀ, ਤੇ ਬਕਾਇਦਾ ਤੌਰ ਤੇ ਉਹਨਾਂ ਨੇ ਕਿਹਾ ਕਿ ਗੁਲਜ਼ਾਰ ਸਿੰਘ ਰਣੀਕੇ ਇਹਦੇ ਹੋਣਗੇ, ਇੰਚਾਰਜ ਹੋਣਗੇ। ਭਰਤੀ ਮੁਹਿੰਮ ਜਿਹੜੀ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈ। ਦੂਜੇ ਬੰਨੇ ਜਦੋਂ ਇਹ ਭਰਤੀ ਮੁਹਿੰਮ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇਸ ਚੀਜ਼ ਨੂੰ ਸ਼ੁਰੂ ਕਰ ਰਹੀ ਸੀ, ਤਾਂ ਉਸੇ ਵੇਲੇ ਪੰਥਕ ਸਿਆਸਤ ਦੇ ਵਿੱਚ ਇੱਕ ਮਹੱਤਵਪੂਰਨ ਘਟਨਾ ਇਹ ਵਾਪਰਦੀ ਆ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਦੂਜੇ ਪਾਸੇ ਗੁਰਪ੍ਰਤਾਪ ਸਿੰਘ ਵਡਾਲਾ ਜਥੇਦਾਰ ਰਘਬੀਰ ਸਿੰਘ ਹੋਣਾਂ ਨੂੰ ਮਿਲਣ ਜਾਂਦੇ ਆ, ਤੇ ਉੱਥੇ ਬੰਦ ਕਮਰੇ 'ਚ ਕੀ ਗੱਲਬਾਤ ਹੁੰਦੀ ਇਹ ਅਜੇ ਤੱਕ ਪਤਾ ਨਹੀਂ। ਪਰ ਇਹ ਜਿਹੜੀ ਘਟਨਾ ਆਪਣੇ ਆਪ ਦੇ ਵਿੱਚ ਕਾਫੀ ਮਹੱਤਵਪੂਰਨ ਆ, ਕਿਉਂਕਿ ਗਿਆਨੀ ਰਘਬੀਰ ਸਿੰਘ ਹੋਣੀ ਇਹ ਗੱਲ ਕਹਿ ਚੁੱਕੇ ਆ ਕਿ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 7 ਮੈਂਬਰੀ ਕਮੇਟੀ ਬਣਾਈ ਗਈ ਸੀ, ਉਹ ਅਜੇ ਤੱਕ ਵੀ ਉਸੇ ਤਰੀਕੇ ਨਾਲ ਕਾਰਜਸ਼ੀਲ ਹੈਗੀ। ਪਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਆ, ਇਸ ਗੱਲ ਨੂੰ ਨਜ਼ਰਅੰਦਾਜ਼ ਕਰਦੇ ਆ ਆਪਣੇ ਪੱਧਰ ਤੇ ਭਰਤੀ ਮੁਹਿੰਮ ਨੂੰ ਜਿਹੜਾ ਉਹਨੇ ਸ਼ੁਰੂ ਕਰ ਦਿੱਤਾ। ਸੋ ਇਸ ਪੱਧਰ ਤੇ ਅਗਰ ਵੇਖਿਆ ਜਾਵੇ ਤਾਂ ਆਪਣੇ ਪੱਧਰ ਤੇ ਇਹ ਕਾਫੀ ਮਹੱਤਵਪੂਰਨ ਗੱਲ ਆਪਾਂ ਕਹੀ ਜਾ ਸਕਦੀ, ਖਾਸ ਤੌਰ ਤੇ ਪੰਥਕ ਸਿਆਸਤ ਦੇ ਵਿੱਚ।
ਕਿਉਂਕਿ 2 ਦਸੰਬਰ ਨੂੰ
ਅੱਛਾ ਜੀ ਜੀ
2 ਦਸੰਬਰ ਨੂੰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕੁਝ ਫੈਸਲੇ, ਕੁਝ ਹੁਕਮ ਸੁਣਾਏ ਜਾਂਦੇ ਆ, ਤਾਂ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇਹ ਗੱਲ ਆਖਦੀ ਆ ਕਿ ਅਸੀਂ ਪੂਰਨ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈਗੇ ਆ, ਉਹਨਾਂ ਦੇ ਹੁਕਮਾਂ ਨੂੰ ਅਸੀਂ ਇਨ ਬਿਨ ਪਾਲਣਾ ਕਰਨੀ ਆ, ਪਰ ਅਸਲੀਅਤ ਦੇ ਵਿੱਚ ਕੁਝ ਵੀ ਇਦਾਂ ਦਾ ਹੁੰਦਾ ਨਹੀਂ। ਸਭ ਤੋਂ ਪਹਿਲੀ ਵੱਡੀ ਗੱਲ ਸੀ ਕਿ ਹਾਂ ਵੀ ਵਰਕਿੰਗ ਕਮੇਟੀ 3 ਦਿਨ ਦੇ ਵਿੱਚ ਫੈਸਲਾ sukhbir Singh badal ਦੇ ਪ੍ਰਸੰਗ ਵਿੱਚ ਲਵੇ। ਉਹ ਗੱਲ ਕਰਦਿਆਂ ਕਰਦਿਆਂ ਇੱਕ ਮਹੀਨਾ ਬੀਤ ਜਾਂਦਾ, ਦਬਾਅ ਵਿੱਚ ਬਣਾਇਆ ਜਾਂਦਾ। ਉਸ ਤੋਂ ਮਗਰੋਂ ਵੱਡੀ ਗੱਲ ਜਿਹੜੀ ਆ ਇਸ ਵਰਕੇ ਜਿਹੜੀ 7 ਮੈਂਬਰੀ ਕਮੇਟੀ ਆ ਉਸ ਨੂੰ ਲੈ ਕੇ ਚੱਲਦੀ ਆ, ਜਿਹਦੇ ਤੋਂ ਸ਼੍ਰੋਮਣੀ ਅਕਾਲੀ ਦਲ ਭੱਜਦਾ ਜਿਹੜਾ ਨਜ਼ਰ ਆ ਰਿਹਾ। ਹੁਣ ਤੁਹਾਡਾ ਪ੍ਰਸ਼ਨ ਸੀ ਕਿ ਇਸ ਨੂੰ ਕਿਵੇਂ ਵੇਖਦੇ ਜੇ? ਦੇਖੋ, ਜੇਕਰ ਆਪਾਂ ਅਕਸਰ ਗੱਲ ਕਰਦੇ ਹਾਂ ਕਿ ਜੇਕਰ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਾਂ ਉਸ ਨੂੰ ਬੰਦਾ ਭੁੱਲਿਆ ਨਹੀਂ ਕਹਿ ਸਕਦਾ, ਤੇ ਜੇਕਰ ਬੰਦਾ ਸ਼ਾਮ ਨੂੰ ਘਰ ਆਣ ਕੇ ਸਵੇਰੇ ਫਿਰ ਉਹਨਾਂ ਰਾਹਾਂ ਤੇ ਤੁਰ ਪੈਂਦਾ ਤੇ ਸ਼ਾਮ ਨੂੰ ਅਗਲੇ ਦਿਨ, ਤਾਂ ਫਿਰ ਉਸ ਨੂੰ ਭੁੱਲਿਆ ਨਹੀਂ ਕਿਹਾ ਜਾ ਸਕਦਾ, ਫਿਰ ਉਸ ਨੂੰ ਪਾਗਲ ਕਿਹਾ ਜਾ ਸਕਦਾ। ਤੇ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਥਿਤੀ ਆ ਬਿਲਕੁਲ ਉਸੇ ਤਰੀਕੇ ਦੀ ਆ, ਕਿਉਂਕਿ 2 ਦਸੰਬਰ ਤੋਂ ਬਾਅਦ ਜਦੋਂ ਹੁਕਮ ਸੁਣਾਏ ਗਏ ਉਦੋਂ ਤੋਂ ਲੈ ਕੇ ਹੁਣ ਤੱਕ ਅਗਰ ਵੇਖਿਆ ਜਾਵੇ ਤਾਂ ਇੱਕ ਸਥਿਤੀ ਇੱਦਾਂ ਦੀ ਆਈ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਪ੍ਰਤੀ ਪੰਥਕ ਹਲਕਿਆਂ ਦੇ ਵਿੱਚ ਇੱਕ ਹਮਦਰਦੀ ਦੀ ਲਹਿਰ ਜਿਹੜੀ ਪੈਦਾ ਹੋਈ, ਪਰ ਉਹ ਹਮਦਰਦੀ ਦੀ ਲਹਿਰ ਜ਼ਿਆਦਾਤਰ ਚੱਲੀ ਨਹੀਂ, ਕਿਉਂਕਿ ਜਿਹੜੀਆਂ ਮਨਮਰਜ਼ੀਆਂ ਸੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਜਿਸ ਤਰੀਕੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਭਾਂਜ ਦਿੱਤੀ ਜਾਂ ਉਹਨਾਂ ਤੋਂ ਭੱਜੇ, ਤਾਂ ਉਹਨਾਂ ਸਥਿਤੀ ਤਾਂ ਸਾਡੀ ਸਾਹਮਣੇ ਆ ਗਈ ਆ। ਹੁਣ ਜਿਹੜੀ ਮੌਜੂਦਾ ਸਥਿਤੀ ਆ ਉਹ ਇਸ ਵੇਲੇ ਇਹੋ ਜਿਹੀ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਆਪਣੇ ਪੱਧਰ ਤੇ ਤਾਂ ਫੈਸਲਾ ਕਰ ਲਿਆ, ਭਰਤੀ ਮੁਹਿੰਮ ਨੂੰ ਸ਼ੁਰੂ ਕਰ ਦਿੱਤਾ, ਤੇ ਦੂਜੇ ਪਾਸੇ ਅੱਜ ਦੀ ਜਿਹੜੀ ਅਹਿਮ meeting ਹੋਈ ਆ ਉਹਦੇ ਵਿੱਚ ਕੀ ਹੋਣਾ ਉਹ ਤਾਂ ਚਲੋ ਸਵੇਰੇ ਪਤਾ ਲੱਗੇਗਾ ਜਾਂ ਕੁਝ ਸਮੇਂ ਬਾਅਦ ਪਤਾ ਲੱਗੇਗਾ। ਪਰ ਇਹ ਸਥਿਤੀ ਕਰਨ ਸਾਹਿਬ ਇਸ ਤਰੀਕੇ ਦੀ ਹੈ ਕਿ ਜਿਸ ਤਰ੍ਹਾਂ ਬੰਦੇ ਨੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਪੈਰਾਂ ਤੇ ਕੁਹਾੜਾ ਨਹੀਂ ਮਾਰਿਆ, ਬਲਕਿ ਕੁਹਾੜੇ ਤੇ ਆਪਣਾ ਜਿਹੜਾ ਪੈਰ ਆ ਉਹ ਮਾਰ ਲਿਆ ਤਿੱਖਾ ਕਰਕੇ ਜਿਹੜਾ ਅੱਗੇ ਪਿਆ ਸੀ। ਹੁਣ ਇਹ ਗੱਲ ਵੇਖਣ ਵਾਲੀ ਹੈ ਕਿ ਇਹ ਸਾਰੇ ਪ੍ਰਸੰਗ ਦੇ ਵਿੱਚ ਜਥੇਦਾਰ ਅਕਾਲ ਤਖਤ ਸਾਹਿਬ ਦੀ ਭੂਮਿਕਾ ਕੀ ਹੁੰਦੀ ਹੈ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇਸ ਸੰਬੰਧੀ ਕੀ ਸੋਚ ਰਹੀ ਹੈ, ਕਿਉਂਕਿ ਅੱਜ ਗੁਰਪ੍ਰਤਾਪ ਸਿੰਘ ਵਡਾਲਾ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ meeting ਨੇ ਨਵੇਂ ਕਈ ਪ੍ਰਸ਼ਨਾਂ ਨੂੰ ਪੈਦਾ ਕੀਤਾ ਜਿਹੜੇ ਬੰਦ ਕਮਰੇ 'ਚ ਹੋਏ ਨੇ। ਹੁਣ ਅਗਲੇ ਦਿਨਾਂ 'ਚ ਵੇਖਦੇ ਹਾਂ ਕਿ ਇਹਦੇ ਪ੍ਰਸੰਗ ਦੇ ਵਿੱਚ ਜਥੇਦਾਰ ਸਾਹਿਬ ਦੀ ਜਿਹੜੀ ਭੂਮਿਕਾ ਉਹ ਕੀ ਹੁੰਦੀ ਹੈ। ਜੀ
ਪ੍ਰੋਫੈਸਰ ਸਾਹਿਬ, ਇੱਥੇ ਇੱਕ ਗੱਲ ਹੋਰ ਬੜੀ ਮਹੱਤਵਪੂਰਨ ਹੈ। ਆਪਾਂ 2 ਦਸੰਬਰ ਤੋਂ ਹੋਏ ਆਦੇਸ਼ਾਂ ਦੇ ਉੱਤੇ ਜਿਹੜਾ ਵਾ ਉਹ ਚਰਚਾ ਕਰ ਰਹੇ ਹਾਂ। ਉਸ ਦਿਨ ਇਹ ਗੱਲ ਕਹੀ ਗਈ ਸੀਗੀ ਵੀ ਜਿਹੜੀ ਇਸ ਭਰਤੀ ਪ੍ਰਕਿਰਿਆ ਵਾਸਤੇ 7 ਮੈਂਬਰੀ ਕਮੇਟੀ ਗਠਿਤ ਕੀਤੀ ਗਈ ਹੈ, ਇਹਦੀ ਨਿਗਰਾਨੀ ਜਾਂ ਇਹਦੀ ਸੁਪਰਵਿਜ਼ਨ ਹਰਜਿੰਦਰ ਸਿੰਘ ਧਾਮੀ ਕਰਨਗੇ। ਤੇ ਅੱਜ ਜਦੋਂ ਭਰਤੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ, ਧਾਮੀ ਸਾਹਿਬ ਖੈਰ ਮਸਰੂਫ ਸੀਗੇ, ਵਡਾਲਾ ਸਾਹਿਬ ਪਹੁੰਚ ਗਏ meeting ਕਰਨ ਤੇ ਅੱਗੋਂ ਫਿਰ ਜਥੇਦਾਰ ਸਾਹਿਬ ਕੋਲ ਜਾਣਾ ਪਿਆ। ਹੁਣ ਉਹ ਜਿਹੜੀ 7 ਮੈਂਬਰੀ ਕਮੇਟੀ ਪ੍ਰੋਫੈਸਰ ਸਾਹਿਬ ਬਣਾਈ ਹੈ, ਉਹਦਾ ਕੀ ਰੋਲ ਰਹੂਗਾ? ਕਿਉਂਕਿ ਉਸ ਕਮੇਟੀ ਦੇ ਚੇਅਰਮੈਨ ਜਿਹੜੇ ਆ ਉਹਨਾਂ ਦੀ ਡਿਊਟੀ ਤਾਂ ਲਾ ਦਿੱਤੀ ਹੈ ਇਹਨਾਂ ਨੇ ਜੰਮੂ ਕਸ਼ਮੀਰ ਦੇ ਵਿੱਚ।
ਸੰਦੀਪ ਜੀ, ਅਸਲ 'ਚ ਗੱਲ ਅਗਰ ਵੇਖਿਆ ਜਾਵੇ ਤਾਂ ਇਸ ਵੇਲੇ ਹਰਜਿੰਦਰ ਸਿੰਘ ਧਾਮੀ ਦੇ ਗੇਮ ਜਿਹੜੀ ਉਹਦੇ ਹੱਥ 'ਚ ਨਹੀਂ ਆ। ਇਸ ਵੇਲੇ ਸਮੁੱਚੀ ਗੇਮ ਜਿਹੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੱਥ ਵਿੱਚ ਹੈਗੀ, ਜਥੇਦਾਰ ਸਾਹਿਬ ਦੇ ਹੱਥ ਵਿੱਚ ਹੈਗੀ। ਇਸ ਕਰਕੇ ਕਿਉਂਕਿ ਉਹ ਜਿਹੜੀ ਕਮੇਟੀ ਬਣਾਈ ਗਈ, 7 ਮੈਂਬਰੀ ਕਮੇਟੀ, ਉਹਦਾ ਹੁਕਮ ਜਿਹੜਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਦਿੱਤਾ ਸੀ, ਜਿਨ੍ਹਾਂ ਦੇ ਸੱਜੇ ਖੱਬੇ ਗਿਆਨੀ ਹਰਪ੍ਰੀਤ ਸਿੰਘ ਹੋਣੀ ਵੀ ਮੌਜੂਦ ਸੀ ਉਸ ਸਮੇਂ।
ਜੀ ਜੀ।
ਤੇ ਜੇਕਰ ਇਸ ਵੇਲੇ ਉਹ ਕਮੇਟੀ ਕਾਰਜਸ਼ੀਲ ਨਹੀਂ ਹੁੰਦੀ, ਹਾਲਾਂਕਿ ਗਿਆਨੀ ਰਘਬੀਰ ਸਿੰਘ ਹੋਣੀ ਇੰਨੀ ਗੱਲ ਕਹਿ ਚੁੱਕੇ ਆ ਕਿ ਸਾਡੀ ਨਜ਼ਰ ਉਹ ਕਮੇਟੀ ਕਾਰਜਸ਼ੀਲ ਆ, ਤੇ ਹਰਜਿੰਦਰ ਸਿੰਘ ਧਾਮੀ ਨੂੰ ਜੰਮੂ ਕਸ਼ਮੀਰ ਭੇਜ ਦਿੱਤਾ ਜਾਂਦਾ, ਤਾਂ ਇਸ ਦਾ ਮਤਲਬ ਇਹ ਆ ਕਿ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਸਮੁੱਚੇ ਰੂਪ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭੱਜ ਰਿਹਾ।
ਬਿਲਕੁਲ।
ਇੱਥੇ ਗੱਲ ਗਿਆਨੀ ਰਘਬੀਰ ਸਿੰਘ ਦੀ ਨਹੀਂ ਆ, ਇੱਥੇ ਗੱਲ ਗਿਆਨੀ ਹਰਪ੍ਰੀਤ ਸਿੰਘ ਦੀ ਨਹੀਂ ਆ, ਕਿਉਂਕਿ ਅਕਾਲੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਹੁਕਮਨਾਮਾ ਜਾਰੀ ਕੀਤਾ ਜਾਂਦਾ, ਜਿਹੜੇ ਆਦੇਸ਼ ਦਿੱਤੇ ਜਾਂਦੇ, ਉਹ ਤਖਤ ਤੋਂ ਦਿੱਤੇ ਜਾਂਦੇ ਆ, ਨਾ ਕਿ ਕਿਸੇ ਵਿਅਕਤੀ ਵੱਲੋਂ ਦਿੱਤੇ ਜਾਂਦੇ ਆ। ਇੱਥੇ ਪ੍ਰੋਫੈਸਰ ਦਰਸ਼ਨ ਸਿੰਘ ਦਾ ਵੀ ਹਾਲ ਅਸੀਂ ਦੇਖਿਆ, ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਦਾ ਵੀ ਦੇਖਿਆ, ਭਾਈ ਰਣਜੀਤ ਸਿੰਘ ਦਾ ਵੀ ਵੇਖਿਆ, ਪ੍ਰੋਫੈਸਰ ਮਨਜੀਤ ਸਿੰਘ ਦਾ ਵੀ ਵੇਖਿਆ। ਬੜੇ ਜਥੇਦਾਰ ਆਏ ਤਾਂ ਬੜਿਆਂ ਦੀ ਹਾਲ ਅਜਿਹੀ ਸਥਿਤੀ ਹੁੰਦੀ ਗਈ ਹੈ ਕਿ ਜਿਹੜਾ ਵੀ ਜਥੇਦਾਰ ਆਉਂਦਾ ਹਮੇਸ਼ਾ ਉਹ ਇਹ ਗੱਲ ਕਹਿੰਦਾ ਕਿ ਮੈਂ ਅਕਾਲੀ ਫੂਲਾ ਸਿੰਘ ਦੇ ਇਤਿਹਾਸ ਨੂੰ ਸਿਰਜਣਾ ਹੈਗਾ, ਅਕਾਲੀ ਫੂਲਾ ਸਿੰਘ ਵਾਂਗੂ ਫੈਸਲੇ ਜਿਹੜੇ ਰਚ ਕੇ ਇੱਕ ਇਤਿਹਾਸ ਰਚਣਾ। ਜਦੋਂ 2 ਦਸੰਬਰ ਨੂੰ ਹੁਕਮਨਾਮੇ ਜਾਰੀ ਕੀਤੇ ਗਏ ਤਾਂ ਉਸ ਵਕਤ ਇੰਪੈਕਟ ਇਹ ਦਿੱਤਾ ਗਿਆ ਕਿ ਹਾਂ ਭਈ ਅਕਾਲੀ ਫੂਲਾ ਸਿੰਘ ਵਾਂਗੂ ਇੱਕ ਇਤਿਹਾਸਕ ਫੈਸਲੇ ਜਿਹੜੇ ਦਿੱਤੇ ਗਏ। ਪਰ ਜੇਕਰ ਫਸੀਲ ਤੋਂ ਹੁਕਮਨਾਮੇ ਅਕਾਲੀ ਫੂਲਾ ਸਿੰਘ ਵਾਂਗੂ ਦਿੱਤੇ ਗਏ ਤੇ ਦੂਜੇ ਪਾਸੇ ਜਿਹੜੀ ਲੀਡਰਸ਼ਿਪ ਆ ਉਹਨਾਂ ਹੁਕਮਾਂ ਨੂੰ ਮੰਨਦੀ ਨਹੀਂ, ਤਾਂ ਫਿਰ ਅਕਾਲੀ ਫੂਲਾ ਸਿੰਘ ਵੱਲੋਂ ਉਹ ਜਿਹੜਾ ਇਤਿਹਾਸ ਸਿਰਜਿਆ ਗਿਆ ਸੀ ਤੇ ਦੁਬਾਰਾ ਉਸ ਨੂੰ ਰਿਪੀਟ ਕਰਨ ਦੇ ਸੰਦਰਭ 'ਚ ਮੌਜੂਦਾ ਜਥੇਦਾਰਾਂ ਦੀ ਕੀ ਭੂਮਿਕਾ ਬਣਦੀ ਆ, ਪ੍ਰਸ਼ਨ ਸੰਦੀਪ ਜੀ ਉਹਦੇ ਉੱਤੇ ਪੈਦਾ ਹੁੰਦਾ। ਇੱਥੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਕੋਈ ਪੋਜੀਸ਼ਨ ਨਹੀਂ ਹੈ। ਜੇਕਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਇਸ ਮੁੱਦੇ ਦੇ ਉੱਤੇ ਕੋਈ ਸਪਸ਼ਟ ਸਟੈਂਡ ਨਹੀਂ ਲੈ ਸਕਦੇ ਤਾਂ ਫਿਰ ਉਹਨਾਂ ਹੁਕਮਾਂ ਦਾ ਫਾਇਦਾ ਕੀ ਕਿ ਜਿਹੜੇ ਤੁਸੀਂ ਫਸੀਲ ਤੋਂ ਸੁਣਾਏ। ਲੀਡਰਸ਼ਿਪ ਕੋਈ ਵੀ ਹੋਵੇ, ਅਕਾਲੀ ਦਲ ਦਾ ਹਰ ਬੰਦਾ ਇੰਨੀ ਗੱਲ ਕਹਿੰਦਾ, ਚਾਹੇ ਬਾਗੀ ਹੋਣ ਚਾਹੇ ਦਾਗੀ ਹੋਣ, ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਸਮਰਪਿਤ ਹੈਗੇ। ਪਰ ਜਦੋਂ ਸਮਰਪਣ ਭਾਵਨਾ ਅਮਲ ਕਰਨ ਦੀ ਆਉਂਦੀ ਹੈ ਉਦੋਂ ਸਾਰੇ ਲੋਕ ਇੱਕ ਦੂਜੇ ਤੋਂ ਭੱਜ ਜਾਂਦੇ ਆ। ਤਾਂ ਉਸ ਸੰਦਰਭ ਦੇ ਵਿੱਚ ਸਭ ਤੋਂ ਵੱਡਾ ਪ੍ਰਸ਼ਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਨਹੀਂ ਹੈ, ਪ੍ਰਸ਼ਨ ਗਿਆਨੀ ਰਘਬੀਰ ਸਿੰਘ ਹੋਣਾਂ ਤੇ ਬਣਦਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹ ਨੇ, ਉਹਨਾਂ ਦੇ ਨਿਰਦੇਸ਼ਾਂ ਦੇ ਇੱਕ ਕਮੇਟੀ ਦਾ ਜਿਹੜਾ ਗਠਨ ਜਿਹੜਾ ਹੁੰਦਾ ਹੈਗਾ। ਤੇ ਜੇਕਰ ਕਮੇਟੀ ਉਹਨਾਂ ਦੇ ਆਦੇਸ਼ਾਂ ਦੇ ਅਨੁਸਾਰ, ਉਹ ਅਜੇ ਵੀ ਕਹਿ ਰਹੇ ਆ ਕਿ ਜਿਹੜੀ ਅਕਾਲ ਤਖਤ ਸਾਹਿਬ ਦੇ ਨਿਰਦੇਸ਼ਾਂ ਦੇ ਹੇਠ ਕਮੇਟੀ ਬਣੀ ਉਹ ਅੱਜ ਵੀ ਕਾਰਜਸ਼ੀਲ ਆ, ਤੇ ਜੇਕਰ ਸ਼੍ਰੋਮਣੀ ਜੀ ਤੇ ਜੇਕਰ ਸ਼੍ਰੋਮਣੀ ਅਕਾਲੀ ਜੀ।
ਜੀ ਜੀ ਅਣਖੀ ਸਾਹਿਬ, ਇੱਥੇ ਨਾ ਇੱਕ ਹੋਰ ਸਵਾਲ ਖੜਾ ਹੁੰਦਾ ਭਰਤੀ ਪ੍ਰਕਿਰਿਆ ਨੂੰ ਹੀ ਲੈ ਕੇ, ਮੈਂ ਉਹ ਵੀ ਨਾਲ ਹੀ ਜੋੜ ਦੇਵਾਂ ਤਾਂ ਕਿ ਉਹਦੇ ਉੱਤੇ ਵੀ ਤੁਸੀਂ ਥੋੜੀ ਰੋਸ਼ਨੀ ਪਾ ਸਕੋ। ਐਸਜੀਪੀਸੀ ਦੀਆਂ ਚੋਣਾਂ ਵੀ ਹੋਣੀਆਂ ਨੇ। ਐਸਜੀਪੀਸੀ ਦੀਆਂ ਜਿਹੜੀਆਂ ਚੋਣਾਂ ਬਣਾਈਆਂ ਗਈਆਂ ਗੁਰਸਿੱਖਾਂ ਦੀਆਂ, ਉਹਨੂੰ ਲੈ ਕੇ ਵੀ ਇੱਕ ਵਿਵਾਦ ਹੈ ਜੀ, ਕੋਈ ਗੜਬੜ ਹੋ ਰਹੀ ਹੈ, ਧਾਂਦਲੀ ਹੋ ਰਹੀ ਹੈ, ਬਿਨਾਂ ਵਜ੍ਹਾ ਤੋਂ ਵੋਟਾਂ ਬਣਾਈਆਂ ਜਾ ਰਹੀਆਂ।
ਜਦੋਂ ਭਰਤੀ ਪ੍ਰਕਿਰਿਆ ਵਾਸਤੇ ਆਦੇਸ਼ ਹੋਏ ਸੀ ਤੇ ਇਹ ਗੱਲ ਕਹੀ ਗਈ ਸੀਗੀ ਵੀ ਇਹ ਯਕੀਨੀ ਬਣਾਇਆ ਜਾਵੇ ਵੀ ਭਰਤੀ ਦਰੁਸਤ ਹੋਵੇ। ਹੁਣ ਇਹ ਐਸਜੀਪੀਸੀ ਦੇ ਵਿੱਚ ਜਿਹੜੀਆਂ ਵੋਟਾਂ ਬਣ ਰਹੀਆਂ, ਉਹਦੇ ਖਿਲਾਫ ਤਾਂ ਅਕਾਲੀ ਦਲ ਜਿਹੜਾ ਵਾ ਉਹ ਆਪਣੀ ਆਵਾਜ਼ ਬੁਲੰਦ ਕਰ ਰਿਹਾ, ਪਰ ਆਹ ਜਿਹੜੀ ਭਰਤੀ ਹੋਏਗੀ ਇਹ ਕਿਤੇ ਬੋਗਸ ਨਾ ਹੋਵੇ, ਆਪਣੇ ਕੋਲੋਂ ਨਾ ਪੈਸੇ ਜਮ੍ਹਾਂ ਕਰਾ ਦਿੱਤੇ ਜਾਣ, ਆਪਣੇ ਕੋਲੋਂ ਹੀ ਜਿਹੜਾ ਵਾ ਉਹ ਇੱਕ ਅੰਕੜਾ ਨਾ ਬਣਾ ਲਿਆ ਜਾਵੇ, ਇਹ ਵੀ ਇਦਾਂ ਦਾ ਵੀ ਕੁਝ ਖਦਸ਼ਾ ਹੋ ਸਕਦਾ ਲੱਗਦਾ ਤੁਹਾਨੂੰ?
ਦੇਖੋ, ਇਸੇ ਖਦਸ਼ੇ ਨੂੰ ਤਾਂ ਲੈ ਕੇ ਇਸ ਵੇਲੇ ਜਿਹੜੇ ਬਾਗੀ ਸੁਧਾਰ ਵਾਲੇ ਲੀਡਰ ਨੇ, ਉਹ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਮਿਲ ਰਹੇ ਆ। ਮੇਰੀ ਗੱਲ ਜਿਹੜੀ ਪੂਰੀ ਨਹੀਂ ਸੀ ਸੰਦੀਪ ਜੀ, ਮੈਂ ਗੱਲ ਇਹ ਕਹਿਣੀ ਚਾਹੁੰਦਾ ਕਿ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਆਦੇਸ਼ ਜਿਹੜੇ ਜਾਰੀ ਕੀਤੇ 7 ਮੈਂਬਰੀ ਕਾਰਜਕਾਰੀ ਕਮੇਟੀ ਨੂੰ ਲੈ ਕੇ, ਉਸ ਸੰਦਰਭ ਦੇ ਵਿੱਚ ਜੇਕਰ ਉਸ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਿਰਦੇਸ਼ਾਂ ਦੇ ਹੇਠ ਬਣੀ, ਜੇਕਰ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨਹੀਂ ਮੰਨਦਾ ਤਾਂ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਕਿੱਥੇ ਗਏ? ਤੇ ਦੂਸਰੇ ਪਾਸੇ ਜਿਸ ਤਰੀਕੇ ਦੇ ਨਾਲ ਕੱਲ ਅਜਨਾਲੇ ਦੇ ਵਿੱਚ ਜਥੇਦਾਰਾਂ ਦੇ ਪੁਤਲੇ ਫੂਕੇ ਗਏ, ਗਿਆਨੀ ਹਰਪ੍ਰੀਤ ਸਿੰਘ ਦਾ ਪੁਤਲਾ ਫੂਕਿਆ ਗਿਆ, ਗਿਆਨੀ ਰਘਬੀਰ ਸਿੰਘ ਦਾ ਪੁਤਲਾ ਫੂਕਿਆ, ਗਿਆਨੀ ਸੁਲਤਾਨ ਸਿੰਘ ਦਾ ਫੂਕਿਆ ਗਿਆ, ਕਿ ਇਸ ਕਰਕੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਸਜ਼ਾ ਸੁਣਾਈ ਗਈ sukhbir badal ਨੂੰ, ਉਹ ਪੂਰਨ ਤੌਰ ਤੇ ਸਜ਼ਾ ਨਹੀਂ ਸੀ, ਉਹ ਬਿਲਕੁਲ ਬਿਲਕੁਲ ਹਲਕੇ 'ਚ ਸਜ਼ਾ। ਹੁਣ ਇਹੋ ਜਿਹੀਆਂ ਸਥਿਤੀਆਂ ਦੇ ਵਿੱਚ ਸਭ ਤੋਂ ਵੱਡੀ ਜ਼ਿੰਮੇਵਾਰੀ ਸੰਦੀਪ ਜੀ ਬਣਦੀ ਹੈ ਗਿਆਨੀ ਰਘਬੀਰ ਸਿੰਘ ਹੋਣਾਂ ਦੇ ਸਿਰ ਤੇ, ਕਿਉਂਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੌਜੂਦਾ ਜਥੇਦਾਰ ਨੇ ਤੇ ਜਥੇਦਾਰ ਦਾ ਕੰਮ ਇਹ ਨਹੀਂ ਕਿ ਤੁਸੀਂ ਫਸੀਲ ਤੋਂ ਹੁਕਮ ਸੁਣਾਤਾ ਤੇ ਗੱਲ ਖਤਮ ਹੋ ਗਈ। ਜੇ ਵਾਕਿਆ ਤੁਸੀਂ ਅਕਾਲੀ ਫੂਲਾ ਸਿੰਘ ਵਰਗਾ ਇਤਿਹਾਸ ਸਿਰਜਣਾ ਚਾਹੁੰਦੇ ਜੇ ਤਾਂ ਫਿਰ ਤੁਹਾਨੂੰ ਉਹਦੇ ਉੱਤੇ ਸਪਸ਼ਟ ਸਟੈਂਡ ਲੈਣਾ ਪਵੇਗਾ। ਸ਼ਾਇਦ ਇਸੇ ਕਰਕੇ ਮਤਲਬ ਜਿਹੜੇ ਸਵਾਲ ਜਿਹੜੇ ਉੱਠਣੇ ਸ਼ੁਰੂ ਹੋ ਗਏ ਨੇ, ਖਾਸ ਤੌਰ ਤੇ ਗਰਮ ਦਲੀਆਂ ਦੇ ਵਿੱਚ ਤੇ ਪੰਥਕ ਸਿਆਸਤ ਦੇ ਵਿੱਚ। ਦੂਸਰੀ ਗੱਲ ਜਿਹੜੀ ਤੁਸੀਂ ਗੱਲ ਕਰ ਰਹੇ ਸੀ, ਹੁਣ ਸ਼੍ਰੋਮਣੀ ਅਕਾਲੀ ਦਲ ਨੇ meeting ਸੱਦੀ ਸੀ 21 ਜਨਵਰੀ, ਉਹ ਪੋਸਟਪੋਨ ਕਰ ਦਿੱਤੀ ਗਈ, ਉਹ 22 ਜਨਵਰੀ ਨੂੰ ਕਰ ਦਿੱਤੀ ਗਈ, ਜਿਹਦੇ ਵਿੱਚ ਇਹ ਫੈਸਲਾ ਇਹੋ ਜਿਹੜਾ ਪ੍ਰਸ਼ਨ ਤੁਸੀਂ ਕਰਨਾ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹੜੀਆਂ ਹੋਣੀਆਂ ਨੇ, ਉਹਨਾਂ ਵਿੱਚ ਜਿਹੜੀਆਂ ਵੋਟਾਂ ਬਣੀਆਂ ਨੇ ਵੱਡੇ ਪੱਧਰ ਤੇ ਬੋਗਸ ਵੋਟਾਂ ਜਿਹੜੀਆਂ ਬਣੀਆਂ।
ਜੀ।
ਹੁਣ ਉਹ ਬੋਗਸ ਵੋਟਾਂ ਕਿਹਨਾਂ ਨੇ ਬਣਾਈਆਂ? ਕੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਬਣਾਈਆਂ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਨੇ ਬਣਾਈਆਂ, ਜਾਂ ਬਾਕੀ ਬੰਦੇ ਨੇ ਬਣਾਈਆਂ, ਜਾਂ aam aadmi party ਦੀ ਕਿਸੇ ਨੇ ਵੀ ਬਣਾਈਆਂ? ਹੁਣ ਉਸ ਸੰਬੰਧ ਦੇ ਵਿੱਚ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪੂਰਨ ਤੌਰ ਤੇ ਚਿੰਤਤ ਜਿਹੜੀ ਆ ਉਹ ਨਜ਼ਰ ਆਉਂਦੀ ਹੈ ਤੇ ਕਹਿੰਦੀ ਕਿ ਇਹਦੀ ਜਾਂਚ, ਇਹਦੇ ਵਾਸਤੇ meeting ਜਿਹੜੀ ਕਰਨੀ ਪੈਣੀ। ਪਰ ਵੱਡਾ ਪ੍ਰਸ਼ਨ ਇਹ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਫਸੀਲ ਤੋਂ ਜਿਹੜੇ ਹੁਕਮ ਲਾਗੂ ਹੋਏ, ਜਿਹੜਾ ਆਦੇਸ਼ ਜਾਰੀ ਹੋਏ, ਕੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਉਸ ਨੂੰ ਮੰਨਣ ਵਾਸਤੇ ਤਿਆਰ ਹੈਗੀ ਹੈ? ਪਰ ਜਿਸ ਤਰੀਕੇ ਨਾਲ ਅੱਜ ਇੱਕ ਰੂਪ ਚ ਮੈਂ ਇਸ ਨੂੰ ਬਗਾਵਤ ਕਹਾਂਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਉਲਟ ਜਾ ਕੇ ਜਿਸ ਤਰੀਕੇ ਨਾਲ ਭਰਤੀ ਮੁਹਿੰਮ ਸ਼ੁਰੂ ਕਰ ਦਿੱਤੀ ਗਈ, ਤਾਂ ਇਸ ਦੇ ਨਤੀਜੇ ਜਿਹੜੇ ਨੇ ਉਹ ਤਾਂ ਸੰਦੀਪ ਜੀ ਫਿਰ ਸਾਹਮਣੇ ਆਉਣਗੇ ਆਉਣਗੇ। ਜਿਸ ਤਰੀਕੇ ਨਾਲ ਆਪਾਂ ਗੱਲ ਕਰਦੇ, ਆਪਣੇ ਪੈਰਾਂ ਤੇ ਕੁਹਾੜਾ ਨਹੀਂ ਮਾਰਿਆ, ਬਲਕਿ ਕੁਹਾੜੇ ਤੇ ਹੀ ਇਹਨਾਂ ਨੇ ਪੈਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਮਾਰ ਦਿੱਤਾ। ਪਰ ਹੁਣ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਤੇ ਬਣਦੀ ਹੈ ਕਿ ਉਹ ਕੀ ਕਰਦੇ ਇਸ ਮਸਲੇ ਦੇ ਵਿੱਚ। ਕੀ ਹੁਕਮ ਸੁਣਾ ਕੇ ਚੁੱਪ ਕਰ ਗਏ, ਜਿਸ ਦਿਨ ਦਲਜੀਤ ਸਿੰਘ ਚੀਮਾ ਮਿਲ ਕੇ ਆਉਂਦੇ ਆ, ਕਹਿੰਦੇ ਜੀ ਹਾਂਜੀ ਜਥੇ ਸਾਹਿਬ ਉਹਨਾਂ ਨੇ ਓਕੇ ਕਹਿ ਦਿੱਤਾ। ਉਦੋਂ ਵੀ ਪ੍ਰਸ਼ਨ ਉੱਠੇ ਕਿ ਜਥੇਦਾਰ ਸਾਹਿਬ ਨੂੰ ਪ੍ਰਭਾਵਿਤ ਕਰ ਲਿਆ ਗਿਆ, ਕਿ ਜਥੇਦਾਰ ਸਾਹਿਬ ਮੰਨ ਗਏ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਪ੍ਰਭਾਵ ਹੇਠ ਆ ਗਏ। ਬੜੇ ਪ੍ਰਸ਼ਨ ਜਿਹੜੇ ਇਸ ਤਰ੍ਹਾਂ ਦੇ ਉੱਠੇ ਆ। ਤਾਂ ਤੁਹਾਨੂੰ ਯਾਦ ਹੋਣਾ ਕਿ ਉਸ ਦਿਨ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਹੋਣੀ ਜਿਸ ਤਰੀਕੇ ਨਾਲ ਸਾਈਡ ਤੇ ਹੋਏ ਨੇ, ਉਹਨਾਂ ਦੀ ਕੋਈ ਵੀ ਸਰਗਰਮੀ ਜਿਹੜੀ ਆ ਉਹ ਨਜ਼ਰ ਜਿਹੜੀ ਨਹੀਂ ਆ ਰਹੀ। ਦੂਜੇ ਬੰਨੇ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ, ਮੈਂ ਆਪ ਹੁਦਰੀਆਂ ਕਹਾਂਗਾ, ਆਪ ਹੁਦਰੀਆਂ ਕਰਕੇ ਇਹੋ ਜਿਹੇ ਕੰਮ ਕਰ ਰਹੀ ਹੈ। ਤਾਂ ਕਰਨਲ ਸਾਹਿਬ, ਇਹਦੇ ਵਿੱਚ ਜ਼ਿੰਮੇਵਾਰੀ ਜਿਹੜੀ ਸਭ ਤੋਂ ਮਹੱਤਵਪੂਰਨ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਬਣਦੀ ਹੈ ਕਿ ਮੌਜੂਦਾ ਸੰਕਟ ਜਿਹੜਾ ਛਾਇਆ, ਕੀ ਉਹਨਾਂ ਦਾ ਹਾਲ ਵੀ ਗਿਆਨੀ ਗੁਰਬਚਨ ਸਿੰਘ ਵਰਗਾ ਹੋਣਾ ਕਿ ਜੇਕਰ ਇਸ ਮੁੱਦੇ ਤੇ ਅੱਜ ਸਭ ਤੋਂ ਵੱਡੀ ਲੋੜ ਹੈ ਫੈਸਲਾ ਲੈਣ। ਇਸ ਦਾ ਮਤਲਬ ਇਹ ਹੈ ਕਿ ਇੱਕ ਪਾਸੇ ਤਾਂ ਜਿਹੜੀ ਲੀਡਰਸ਼ਿਪ ਹੈ ਬਾਗੀ ਸਿਧਾਂਤ ਵੱਲ ਜਿਹੜੇ ਜਾਂਦੇ ਉਹ ਮਿਲਦੇ ਆ, ਤਾਂ ਉਹਨਾਂ ਨੂੰ ਇਹ ਗੱਲ ਕਹੀ ਜਾਂਦੀ ਹੈ ਕਿ ਨਹੀਂ, ਕਮੇਟੀ 7 ਮੈਂਬਰੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਬਣੀ ਅੱਜ ਵੀ ਕਾਰਜਸ਼ੀਲ ਆ, ਤੇ ਜੇਕਰ ਉਹਨਾਂ ਹੁਕਮਾਂ ਨੂੰ ਨਜ਼ਰਅੰਦਾਜ਼ ਕਰਦੇ ਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਮੌਜੂਦਾ ਆਪਣੇ ਪੱਧਰ ਤੇ ਭਰਤੀ ਮੁਹਿੰਮ ਸ਼ੁਰੂ ਕਰ ਦਿੰਦੀ ਹੈ, ਤਾਂ ਸਭ ਤੋਂ ਵੱਡੀ ਜ਼ਿੰਮੇਵਾਰੀ ਗਿਆਨੀ ਰਘਬੀਰ ਸਿੰਘ ਹੋਣਾਂ ਦੀ ਬਣਦੀ ਹੈ ਕਿ ਅਕਾਲ ਤਖਤ ਸਾਹਿਬ ਦੀ ਮਹੱਤਤਾ ਜਾਂ ਫਸੀਲ ਤੋਂ ਸੁਣਾਏ ਗਏ ਹੁਕਮ ਕੇਵਲ ਉਸੇ ਪੱਧਰ ਤੱਕ ਨੇ ਜਾਂ ਉਹਨਾਂ ਨੂੰ ਅਮਲ ਚ ਲਿਆਉਣ ਦੀ ਜ਼ਿੰਮੇਵਾਰੀ ਵੀ ਜਿਹੜੀ ਆ ਇਹਨਾਂ ਨੇਤਾਵਾਂ ਦੀ ਆ। ਤੁਸੀਂ ਦੇਖ ਲਓ ਕਿ ਗਿਆਨੀ ਗੁਰਬਚਨ ਸਿੰਘ ਹੋਣਾਂ ਦਾ ਕੀ ਹਾਲ ਹੋਇਆ ਉਸ ਸਮੇਂ ਦੇ ਵਿੱਚ, ਜੋ ਕੁਝ ਹੋਇਆ, ਉਹਨਾਂ ਦੇ ਪੁਤਲੇ ਵੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਫੂਕੇ ਗਏ। ਤੇ ਜਿਸ ਤਰੀਕੇ ਨਾਲ ਕੱਲ ਅਜਨਾਲਾ 'ਚ ਗਿਆਨੀ ਰਘਬੀਰ ਸਿੰਘ ਹੋਣਾਂ ਦੀ ਪੁਤਲੇ ਵੀ ਫੂਕੇ ਗਏ, ਜੇਕਰ ਇਹੋ ਰੁਝਾਨ ਰਹਿੰਦਾ ਕਿ ਜੇਕਰ ਗਿਆਨੀ ਰਘਬੀਰ ਸਿੰਘ ਹੋਣੀ ਆਪਣੇ ਦਿੱਤੇ ਫੈਸਲੇ ਨੂੰ ਲਾਗੂ ਕਰਾਉਣ ਦੇ ਵਿੱਚ ਅਸਫਲ ਰਹਿੰਦੇ ਆ ਜਾਂ ਚੁੱਪ ਰਹਿੰਦੇ ਆ, ਤਾਂ ਫਿਰ ਸੰਦੀਪ ਫਿਰ ਆਉਂਦੇ ਦਿਨਾਂ ਦੇ ਵਿੱਚ ਹਾਲਾਤ ਕਿਹੋ ਜਿਹੇ ਬਣ ਸਕਦੇ, ਖਾਸ ਤੌਰ ਤੇ ਜਥੇਦਾਰਾਂ ਦੇ ਸੰਬੰਧ 'ਚ ਇਹ ਇੱਕ ਸੋਚਣ ਵਾਲਾ ਵਿਸ਼ਾ ਜ਼ਰੂਰ ਹੋਵੇਗਾ।
ਅੱਛਾ ਪ੍ਰੋਫੈਸਰ ਸਾਹਿਬ, ਆਪਾਂ ਇੱਕ ਹੋਰ ਸ਼ੋਬੇ ਦੇ ਉੱਤੇ ਗੱਲ ਕਰਦੇ ਹਾਂ, ਉਹ ਆ ਪੰਜਾਬ ਦੀ ਕਿਸਾਨੀ। ਜਗਜੀਤ ਸਿੰਘ ਡੱਲੇਵਾਲ ਲਗਭਗ 55-56 ਦਿਨਾਂ ਤੋਂ ਮਰਨ ਵਰਤ ਤੇ ਸੀਗੇ ਤੇ ਕੱਲ ਖਬਰ ਆਉਂਦੀ ਹੈ ਵੀ ਕੇਂਦਰ ਦੀ ਇੱਕ ਟੀਮ ਜਿਹੜੀ ਆ ਉਹਨਾਂ ਨਾਲ ਮੁਲਾਕਾਤ ਕਰਨ ਆਏਗੀ 14 ਫਰਵਰੀ ਨੂੰ। ਇਸੇ ਦੌਰਾਨ ਡੱਲੇਵਾਲ ਸਾਹਿਬ ਜਿਹੜੇ ਆ ਉਹ ਆਪਣਾ ਇਲਾਜ ਕਰਾਉਣ ਵਾਸਤੇ ਰਾਜੀ ਹੋ ਜਾਂਦੇ ਆ, ਕਹਿੰਦੇ ਵੀ ਮੈਂ ਮੈਡੀਕਲ ਟ੍ਰੀਟਮੈਂਟ ਲੈਣਾ ਚਾਹੁੰਦਾ, ਤੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਸਾਥੀ ਮਰਨ ਵਰਤ ਤੇ ਬੈਠੇ ਸੀਗੇ ਉਹ ਜੂਸ ਪੀ ਕੇ ਆਪਣਾ ਮਰਨ ਵਰਤ ਜਿਹੜਾ ਉਹ ਭੰਗ ਕਰ ਦਿੰਦੇ ਆ। ਹੁਣ ਅਣਖੀਰ ਸਾਹਿਬ, ਸਵਾਲ ਇੱਥੇ ਇਹ ਹੈ ਵੀ ਆਉਣ ਵਾਲੀ 14 ਤਰੀਕ ਨੂੰ ਇਸ ਗੱਲ ਦੀ ਕੀ ਗਰੰਟੀ ਆ ਵੀ ਜਿਹੜਾ ਵਫਦ ਕੇਂਦਰ ਤੋਂ ਇੱਥੇ ਆਊਗਾ, ਪੰਜਾਬ ਆਊਗਾ ਜਾਂ ਇਸ ਕਿਸਾਨ ਸੰਘਰਸ਼ ਕਮੇਟੀ ਦੇ ਅਹੁਦੇਦਾਰਾਂ ਨਾਲ ਗੱਲਬਾਤ ਕਰੂਗਾ, ਉਹ ਇਹਨਾਂ ਦੀਆਂ ਮੰਗਾਂ ਮੰਨ ਲਈਆਂ ਜਾਣਗੀਆਂ? ਹਾਲਾਂ ਆਪਾਂ ਇਸ ਹੱਕ 'ਚ ਨਹੀਂ ਵੀ ਡੱਲੇਵਾਲ ਸਾਹਿਬ ਜਿਹੜੇ ਆ ਉਹ ਮਰਨ ਵਰਤ ਤੇ ਬੈਠੇ ਰਹਿਣ, ਮਤਲਬ ਮੇਰੇ ਸਵਾਲ ਕਰਨ ਦਾ ਇਹ ਮਕਸਦ ਆ ਵੀ ਕੋਈ ਠੋਸ ਨੁਮਾਇੰਦਾ ਹੋ ਕੇ ਗਿਆ ਜੀ ਪੰਜਾਬ ਦੇ ਵਿੱਚ?
ਸੰਦੀਪ ਜੀ, ਅੱਜ ਜਦੋਂ ਤੁਸੀਂ ਮੈਨੂੰ ਪ੍ਰਸ਼ਨ ਕਰ ਰਹੇ ਸੀ ਤਾਂ ਮੈਨੂੰ ਸਰਵਣ ਸਿੰਘ ਪੰਧੇਰ ਦੀ ਜਿਹੜੀ ਸਟੇਟਮੈਂਟ ਸਵੇਰ ਦੀ ਯਾਦ ਆ ਗਈ। ਡੱਲੇਵਾਲ ਸਾਹਿਬ ਤਾਂ ਜਿਹੜੀ ਗੱਲ ਕੇਂਦਰੀ ਜਿਹੜੇ ਖੇਤੀਬਾੜੀ ਵਿਭਾਗ ਦੇ ਸੀਨੀਅਰ ਪ੍ਰਿਆ ਰੰਜਨ ਉਹ ਆਉਂਦੇ ਆ, ਗੱਲਬਾਤ ਕਰਦੇ ਤੇ ਬਕਾਇਦਾ ਤੌਰ ਤੇ ਚਿੱਠੀ ਉਹਨਾਂ ਨੂੰ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਇਹ ਸੰਦੇਸ਼ ਦਿੱਤਾ ਜਾਂਦਾ ਕਿ ਹਾਂ ਵੀ 14 ਫਰਵਰੀ ਨੂੰ ਗੱਲਬਾਤ ਅਸੀਂ ਤੁਹਾਡੇ ਨਾਲ ਕਰਾਂਗੇ। ਤੇ ਦੂਜੇ ਕਿਉਂਕਿ ਅੱਜ ਤੱਕ ਇੱਕ ਸਾਲ ਹੋ ਚੱਲਿਆ, ਜਿਹੜੇ ਸ਼ੰਭੂ ਜਾਂ ਖਨੌਰੀ ਬਾਰਡਰ ਤੇ ਲੀਡਰਸ਼ਿਪ ਬੈਠੀ ਆ, ਉਹਦੇ ਸੰਬੰਧੀ, ਜੀ ਬਿਲਕੁਲ, ਉਹਦੇ ਸੰਬੰਧੀ ਕਦੇ ਵੀ ਜਿਹੜੀ ਕੇਂਦਰ ਦੀ ਲੀਡਰਸ਼ਿਪ ਨੇ ਉਸ ਨੂੰ ਗੰਭੀਰਤਾ ਨਾਲ ਨਹੀਂ ਸੀ ਲਿਆ, ਸਾਲ ਸਮਾਂ ਹੋ ਚੱਲਿਆ।
ਬਿਲਕੁਲ, ਫਰਵਰੀ ਦੇ ਵਿੱਚ ਸਾਲ ਹੋ ਜਾਣਾ ਕੀ ਸਮਾਂ।
ਪਰ ਡੱਲੇਵਾਲ ਸਾਹਿਬ ਦੀ ਜਿਸ ਤਰੀਕੇ ਨਾਲ ਸਿਹਤ ਵਿਗੜਦੀ ਜਾ ਰਹੀ ਸੀ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਖੇਤੀਬਾੜੀ ਵਿਭਾਗ ਦੇ ਬੰਦੇ ਹੁੰਦੇ ਆ ਤੇ ਇਹਦੇ ਸੰਬੰਧੀ ਗੱਲਬਾਤ ਕਰਦੇ ਆ ਕਿ ਹਾਂ ਭਈ ਅਸੀਂ ਇਹ ਗੱਲਬਾਤ ਕਰਨ ਨੂੰ ਤਿਆਰ ਆ, ਤੇ ਚੰਗੀ ਗੱਲ ਹੈ, ਹੁੰਗਾਰਾ ਵਧੀਆ। ਉਸ ਗੱਲ ਨੂੰ ਲੈ ਕੇ ਡੱਲੇਵਾਲ ਸਾਹਿਬ ਵੀ ਤਿਆਰ ਹੋ ਜਾਂਦੇ ਆ, ਡਾਕਟਰੀ ਸਹੂਲਤ ਲੈਣੀ ਸ਼ੁਰੂ ਕਰ ਦਿੰਦੇ ਆ, ਬੜਾ ਕੁਝ ਅਜਿਹਾ ਕੁਝ ਵਾਪਰਦਾ ਹੈਗਾ। ਪਰ ਦੂਜੇ ਬੰਨੇ ਇੱਕ ਇਹ ਪਹਿਲਾਂ ਤਾਂ ਇਹ ਗੱਲ ਕਰਨੀ ਕਿ ਚੰਗਾ ਰੁਝਾਨ ਸੀ, ਕਿਉਂਕਿ ਡੈਡਲੌਕ ਟੁੱਟਣਾ ਚਾਹੀਦਾ, ਡੈਡਲੌਕ ਜਾਰੀ ਸੀ, ਡੈਡਲੌਕ, ਕਿਉਂਕਿ ਜਦੋਂ ਤੁਸੀਂ ਇੱਕ ਸਟੇਜ ਤੇ ਆਓਗੇ, ਇੱਕ ਪਲੇਟਫਾਰਮ ਤੇ ਆਓਗੇ, ਗੱਲਬਾਤ ਹੋਊਗੀ, ਕੁਝ ਨਾ ਕੁਝ ਗੱਲਾਂ ਹੋਣਗੀਆਂ ਨਾ।
ਬਿਲਕੁਲ
ਡੈਡਲੌਕ ਟੁੱਟ, ਇੱਥੇ ਬੰਦਾ ਇੱਕ ਮਰਨ ਵਰਤ ਤੇ ਬਹਿ ਗਿਆ, ਇਸ ਦਾ ਮਤਲਬ ਇਹ ਨਹੀਂ ਕਿ ਜਿੰਨਾ ਚਿਰ ਉਹ ਮਰ ਹੀ ਨਹੀਂ ਜਾਂਦਾ ਜਾਂ ਜਿੰਨਾ ਚਿਰ ਉਹ ਠੀਕ ਓਨਾ ਚਿਰ ਗੱਲ ਹੀ ਨਹੀਂ ਕਰਨੀ। ਇਹ ਕੇਂਦਰ ਦਾ ਇੱਕ ਕਦਮ ਸੀ ਜਿਹਦੀ ਸਵਾਗਤ ਕਰਨਾ ਬਣਦਾ। ਦੂਜੇ ਪਾਸੇ ਹੈਰਾਨਗੀ ਦੀ ਗੱਲ ਇਹ ਆ ਕਿ ਅੱਜ ਸਵੇਰੇ ਸਰਵਣ ਸਿੰਘ ਪੰਧੇਰ ਹੋਣਾਂ ਦੀ ਇੱਕ ਸਟੇਟਮੈਂਟ ਸਾਹਮਣੇ ਆ ਜਾਂਦੀ ਹੈ। ਉਹ ਇਹ ਗੱਲ ਕਹਿੰਦੇ ਆ ਕਿ ਹਾਂ ਭਾਈ ਆਹ ਜੋ ਵੀ ਕੁਝ ਹੋਇਆ, ਕੇਂਦਰ ਦੀਆਂ ਜਿਹੜੀਆਂ ਏਜੰਸੀਆਂ ਨੇ ਜਾਂ ਦੂਜੇ ਪਾਸੇ ਕੁਝ ਸਰਕਾਰੀ ਅਫਸਰ ਨੇ ਸਾਡੇ ਅੰਦੋਲਨ ਨੂੰ, ਸਾਡੇ ਮੋਰਚੇ ਨੂੰ ਭੰਗ ਕਰਨ ਵਾਸਤੇ ਜਿਹੜੀਆਂ ਸਾਜ਼ਿਸ਼ਾਂ ਰਚਦੇ ਪਏ ਆ। ਹੁਣ ਆਪਣੇ ਆਪ ਦੇ ਵਿੱਚ ਇਹ ਪ੍ਰਸ਼ਨ ਬਹੁਤ ਵੱਡਾ ਕਿ ਜਦੋਂ ਇੱਕ ਪਾਸੇ ਖਨੌਰੀ ਬਾਰਡਰ ਤੇ ਬੈਠੀ ਲੀਡਰਸ਼ਿਪ ਜਿਹੜੀ ਆ ਗੱਲਬਾਤ ਵਾਸਤੇ ਤਿਆਰ ਹੋ ਜਾਂਦੀ ਆ, ਤੇ ਦੂਸਰੇ ਬੰਨੇ ਜਿਹੜੇ ਸ਼ੰਭੂ ਬਾਰਡਰ ਤੇ ਬੈਠੇ ਆ ਉਹ ਬੰਦੇ ਇਸ ਗੱਲ ਨੂੰ ਇਸ ਤਰੀਕੇ ਨਾਲ ਲੈ ਰਹੇ। ਹੁਣ ਇਹ ਸਾਰੇ ਸੰਦਰਭ ਦੇ ਵਿੱਚ, ਸਾਰੇ ਸਿਨੈਰੀਓ ਦੇ ਵਿੱਚ ਸੰਦੀਪ ਜੀ ਸਥਿਤੀ ਇਹ ਬਣ ਕੇ ਸਾਹਮਣੇ ਆਉਂਦੀ ਹੈ ਕਿ ਕਿਸਾਨ ਜਥੇਬੰਦੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਇੱਕਮਤ ਨਹੀਂ ਹੈਗੀਆਂ। ਇਸ ਤਰ੍ਹਾਂ ਲੱਗਦਾ ਕਿ ਜਿਵੇਂ ਇੱਕ ਚੌਧਰ ਦੀ ਲੜਾਈ ਜਿਹੜੀ ਆ ਲੜੀ ਜਾ ਰਹੀ ਹੈ। ਖਾਸ ਤੌਰ ਤੇ ਸਰਵਣ ਸਿੰਘ ਪੰਧੇਰ ਦੇ ਸੰਦਰਭ ਵਿੱਚ ਮੈਂ ਇਹ ਗੱਲ ਕਹਿ ਸਕਦਾ ਫਰੈਂਕਲੀ, ਕਿਉਂਕਿ ਜਦੋਂ ਵੀ ਡੈਡਲਾਕ ਟੁੱਟਣ ਲੱਗਦਾ, ਜਦੋਂ ਵੀ ਕੋਈ ਗੱਲਬਾਤ ਹੋਣ ਲੱਗਦੀ ਆ, ਉਹ ਇਹੋ ਗੱਲ ਕਹੀ ਜਾਂਦੇ ਆ। ਉਹਨਾਂ ਨੇ ਅੱਜ ਇਹ ਗੱਲ ਕਹੀ ਸਟੇਟਮੈਂਟ 'ਚ ਕਿ ਹਾਂ ਭਾਈ ਜਿਹੜੀ MSP ਦੀ ਕਾਨੂੰਨੀ ਗਰੰਟੀ ਉਹ ਸਭ ਤੋਂ ਲੋੜੀਂਦੀ ਹੈ, ਜਦੋਂ ਕਿ ਦੂਜੇ ਪਾਸੇ ਪੰਜਾਬ ਦੇ ਵਿੱਚ ਤਾਂ MSP 1970 ਤੋਂ ਮਿਲਦੀ ਆ ਰਹੀ ਹੈ। ਉਹ ਕਹਿੰਦੇ ਨਹੀਂ ਜੀ ਅਸੀਂ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਸਾਰੇ ਕਿਸਾਨਾਂ ਵਾਸਤੇ ਚਾਹੁੰਦੇ ਹਾਂ, ਜਦੋਂ ਕਿ ਦੇਸ਼ ਦੇ ਦੂਜੇ ਰਾਜਾਂ ਦੇ ਕਿਸਾਨ ਇਸ ਮੁੱਦੇ ਤੇ ਕਦੀ ਇੱਕਮਤ ਉਹਨਾਂ ਕਦੀ ਮੰਗੀ ਨਹੀਂ। ਤਾਂ ਜੇਕਰ ਦੂਜੇ ਸੂਬੇ ਵਾਲੇ ਮੰਗਦੇ ਨਹੀਂ, ਤੁਸੀਂ ਉਸ ਗੱਲ ਨੂੰ ਆਧਾਰ ਬਣਾ ਕੇ ਬਿਨਾਂ ਗੱਲ ਤੋਂ ਤੁਸੀਂ ਮੋਰਚਾ ਲਾ ਕੇ ਬੈਠ ਗਏ ਜੀ, ਤਾਂ ਫਿਰ ਤੁਹਾਡੀ ਜ਼ਿੰਮੇਵਾਰੀ ਕਿੱਥੇ ਨਿਰਧਾਰਤ ਹੁੰਦੀ?
ਤੁਸੀਂ ਕੀ ਚਾਹੁੰਦੇ ਜੀ, ਇਹ ਗੱਲ ਹੀ ਨਹੀਂ ਕਲੀਅਰ। ਜਿਹੜੀ ਵੱਡੀ ਗੱਲ ਅੱਜ ਦੇ ਸੰਦਰਭ 'ਚ ਸਾਹਮਣੇ ਆਈ, ਸਰਵਣ ਸਿੰਘ ਪੰਧੇਰ ਦਾ ਇਸ ਮੁੱਦੇ ਤੇ ਇਹ ਬਿਆਨ ਆਉਣਾ ਕਿ ਹਾਂ ਵੀ ਜਦੋਂ ਗੱਲਬਾਤ ਸ਼ੁਰੂ ਹੋਣ ਲੱਗੀ ਹੈ, 14 ਫਰਵਰੀ ਨੂੰ ਗੱਲਬਾਤ ਹੋਣੀ ਹੈ, ਉਸ ਤੋਂ ਉਹ ਗੱਲਬਾਤ ਸਿਰੇ ਚੜ੍ਹਦੀ ਆ ਨਹੀਂ ਚੜ੍ਹਦੀ ਉਹ ਭਵਿੱਖ ਦੇ ਗਰਭ 'ਚ ਪਿਆ, ਉਹਦੇ ਸੰਬੰਧੀ ਨਾ ਤੁਸੀਂ ਕਹਿ ਸਕਦੇ ਨਾ ਮੈਂ ਕੁਝ ਕਹਿ ਸਕਦਾ। ਪਰ ਉਸ ਤੋਂ ਪਹਿਲਾਂ ਜੇਕਰ ਅਜਿਹੀਆਂ ਸਟੇਟਮੈਂਟਾਂ ਆਉਣਗੀਆਂ ਤਾਂ ਕੀ ਗੱਲਬਾਤ ਕਿਸੇ ਤਨ ਪੱਤਰ ਲੱਗੂਗੀ? ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਨ ਇਹ ਹੈਗਾ। ਤੇ ਕਿਸਾਨ ਜਥੇਬੰਦੀਆਂ ਸਿਰਫ ਜੀ
ਇਸੇ ਦੌਰਾਨ ਨਾ ਪ੍ਰੋਫੈਸਰ ਸਾਹਿਬ, ਪੰਧੇਰ ਸਾਹਿਬ ਕਹਿੰਦੇ ਆ ਵੀ 21 ਤਰੀਕ ਨੂੰ ਉਹਨਾਂ ਨੇ ਦਿੱਲੀ ਕੂਚ ਕਰਨਾ ਸੀਗਾ, ਇੱਕ ਵਾਰੀ ਫੇਰ ਜਥਾ ਜਿਹੜਾ ਉਹ ਜਾਣਾ ਸੀਗਾ। ਹਾਲਾਂ ਪਹਿਲਾਂ ਵੀ ਕੋਸ਼ਿਸ਼ ਹੋਈ, ਉਧਰੋਂ ਹਰਿਆਣੇ ਵੱਲੋਂ ਉਹਨਾਂ ਨਹੀਂ ਲੰਘਣ ਦਿੱਤਾ, ਉਹ ਉਹਨਾਂ ਨੇ ਫਿਲਹਾਲ ਜਿਹੜਾ ਮੁਅੱਤਲ ਕਰ ਲਿਆ। ਪਰ 26 ਜਨਵਰੀ ਦਾ ਜਿਹੜਾ ਟਰੈਕਟਰ ਮਾਰਚ ਹੈ ਉਹ ਬਕਾਇਦਾ ਤੌਰ ਤੇ ਹੋਵੇਗਾ। ਉਹ ਕਹਿੰਦੇ ਵੀ ਸਾਡਾ ਜਿਹੜਾ ਇਹ ਫੈਸਲਾ ਪ੍ਰੋਗਰਾਮ ਬਣਿਆ ਹੋਇਆ ਉਹ ਜ਼ਰੂਰ ਕਹਿੰਦੇ ਅਸੀਂ ਕਰਾਂਗੇ।
ਦੇਖੋ, ਸਰਵਣ ਸਿੰਘ ਪੰਧੇਰ ਹੋਣਾਂ ਦੀਆਂ ਸਟੇਟਮੈਂਟਾਂ ਹਮੇਸ਼ਾ ਇਹੋ ਜਿਹੀਆਂ ਹੁੰਦੀਆਂ ਨੇ। ਹੁਣ ਜਿਸ ਤਰੀਕੇ ਨਾਲ ਕਿਸਾਨੀ ਏਕਤਾ ਦਾ ਮੁੱਦਾ ਉੱਠਿਆ, ਕਿਸਾਨੀ ਏਕਤਾ ਦੇ ਮੁੱਦੇ ਤੇ ਇਹ ਗੱਲ ਹੋਈ, ਜਿਹੜੀਆਂ 32 ਕਿਸਾਨ ਜਥੇਬੰਦੀਆਂ ਜਾਂ ਬਾਕੀ SKM ਆ, ਉਹ ਇੰਨੀ ਗੱਲ ਕਹਿੰਦਾ ਕਿ ਹਾਂ ਭਈ ਜਿਹੜਾ ਕੇਂਦਰ ਨੇ ਤਿੰਨ ਕਾਲੇ ਕਾਨੂੰਨ ਜਿਹੜੇ ਰੱਦ ਕੀਤੇ ਸੀ, ਉਹਨਾਂ ਨੂੰ ਨਵੇਂ ਰੂਪ ਦੇ ਵਿੱਚ ਖੇਤੀਬਾੜੀ ਰੂਪ ਦੇ ਵਿੱਚ ਕੇਂਦਰ ਸਰਕਾਰ ਲਾਗੂ ਕਰਨਾ ਚਾਹੁੰਦੀ ਆ, ਤੇ ਸਾਡੀ ਮੁੱਢਲੀ ਮੰਗ ਇਹ ਆ ਕਿ ਅਸੀਂ ਉਸ ਨੂੰ ਰੱਦ ਕਰਨਾ, ਉਸ ਨੂੰ ਰੱਦ ਕਰਾਉਣਾ। ਸਰਵਣ ਸਿੰਘ ਪੰਧੇਰ ਹੁਣੀ ਕਹਿੰਦੇ ਕਿ ਨਹੀਂ, ਇਹ ਗੱਲਾਂ ਬਾਅਦ ਦੀਆਂ ਨੇ, ਪਹਿਲਾਂ ਅਸੀਂ MSP ਦੀ ਗਰੰਟੀ ਲੈਣੀ, ਕਾਨੂੰਨੀ ਗਰੰਟੀ ਲੈਣੀ ਹੈ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਦਿੱਲੀ ਦੀ ਬਰੂਹਾਂ ਤੇ ਪਹਿਲੇ ਕਿਸਾਨੀ ਅੰਦੋਲਨ ਨਾਲ ਜੰਗ ਲੜੀ ਗਈ, ਤਿੰਨ ਕਾਲੇ ਕਾਨੂੰਨਾਂ ਨੂੰ ਵਾਪਸ ਲੈ ਕੇ, ਉਹਨਾਂ ਤਿੰਨ ਕਾਲੇ ਕਾਨੂੰਨਾਂ ਨੂੰ ਵਾਪਸ ਲੈ ਲਿਆ, ਕਿਸਾਨ SKM ਮੋਰਚਾ ਜਿੱਤ ਕੇ ਵਾਪਸ ਪਰਤਿਆ। ਦੂਜੇ ਪਾਸੇ ਹੁਣ ਕੇਂਦਰ ਸਰਕਾਰ ਉਹਨਾਂ ਕਾਲੇ ਕਾਨੂੰਨਾਂ ਨੂੰ ਜਿਹੜੀ ਕੇਂਦਰੀ ਖੇਤੀਬਾੜੀ ਨੀਤੀ ਹੈ ਉਸ ਰੂਪ 'ਚ ਲਾਗੂ ਕਰਨਾ ਚਾਹੁੰਦਾ, ਜਿਸ ਨੂੰ ਲੈ ਕੇ SKM ਨੇ ਇੰਨੀ ਗੱਲ ਕਹਿ ਦਿੱਤੀ ਕਿ ਅਸੀਂ ਇਸ ਚੀਜ਼ ਨੂੰ ਪਹਿਲ ਦੇ ਆਧਾਰ ਤੇ ਰੱਖਣਾ ਹੈਗਾ ਕਿ ਸਭ ਤੋਂ ਪਹਿਲਾਂ ਸਾਡੀ ਮੰਗ ਇਹ ਆ ਕਿ ਅਸੀਂ ਇਸ ਖੇਤੀਬਾੜੀ ਨੀਤੀ ਨੂੰ ਲਾਗੂ ਨਹੀਂ ਹੋਣ ਦੇਣਾ, ਅਸੀਂ ਇਸ ਨੂੰ ਰੱਦ ਕਰਦੇ।
ਇਹਦਾ ਵਿਰੋਧ ਤੇ ਪ੍ਰੋਫੈਸਰ ਸਾਹਿਬ ਪੰਜਾਬ ਸਰਕਾਰ ਵੀ ਕਰ ਰਹੀ ਹੈ, ਜਿਹੜਾ ਨਵਾਂ ਖੇਤੀ ਖਰੜਾ ਬਣਾਇਆ ਉਹਦਾ ਵਿਰੋਧ ਪੰਜਾਬ ਸਰਕਾਰ ਵੀ ਕਰ ਰਹੀ ਹੈ, ਵੱਖ-ਵੱਖ ਥਾਵਾਂ ਤੇ ਇਹਦਾ ਵਿਰੋਧ ਹੋ ਰਿਹਾ। ਵੈਸੇ
ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਗੱਲ ਮੈਂ ਸਰਵਣ ਸਿੰਘ ਪੰਧੇਰ ਜਾਂ ਉਸ ਜਥੇਬੰਦੀ ਜਿਹੜੀ ਕਿਸਾਨੀ ਏਕਤਾ ਦੇ ਸੰਦਰਭ ਚ ਕਰ ਰਿਹਾ, ਕਿਸਾਨੀ ਏਕਤਾ ਵਾਲੀ ਜਿਹੜੀ ਏਕਤਾ ਦਾ ਮੁੱਦਾ, ਗੱਲ ਪੇਚ ਉੱਥੇ ਫਸ ਗਿਆ। ਪੇਚ ਇਸੇ ਮੁੱਦੇ ਤੇ ਫਸਿਆ ਕਿ ਇਹ ਜਿਹੜੀਆਂ ਦੋ ਜਥੇਬੰਦੀਆਂ ਨੇ, ਖਾਸ ਤੌਰ ਤੇ ਸਰਵਣ ਸਿੰਘ ਪੰਧੇਰ ਵਾਲੀ ਜਿਹੜੀ ਜਥੇਬੰਦੀ ਸ਼ੰਭੂ ਬਾਰਡਰ ਤੇ ਬੈਠੀ ਆ, ਉਹ ਕਹਿੰਦੀ ਹੈ ਨਹੀਂ, ਆਹ ਜਿਹੜਾ ਮੁੱਦਾ ਆ, ਇਹ ਸ਼ਰਤ ਅਸੀਂ ਪਹਿਲੀ ਨਹੀਂ ਰੱਖਣੀ, ਇਹ ਬਾਅਦ ਚ ਰੱਖੋ, ਪਹਿਲੀ ਸ਼ਰਤ ਇਹ ਰੱਖੋ ਕਿ ਅਸੀਂ MSP ਦੀ ਗਰੰਟੀ ਜਿਹੜੀ ਲੈਣੀ। ਹੁਣ ਆਪਣੇ ਆਪ ਦੇ ਵਿੱਚ ਵੱਡਾ ਇਹ ਸਵਾਲ ਆ, ਜਿਸ ਖੇਤੀ ਨੀਤੀ ਨੂੰ ਵੱਖ-ਵੱਖ ਰਾਜ ਰੱਦ ਕਰ ਚੁੱਕੇ, ਦੂਜੇ ਬੰਨੇ ਪੰਜਾਬ ਸਰਕਾਰ ਰੱਦ ਕਰ ਚੁੱਕੀ ਆ, ਤੀਸਰੇ ਬੰਨੇ ਇਸ ਗੱਲ ਨੂੰ SKM ਜਿਹੜਾ ਕਹਿੰਦਾ ਕਿ ਇਸ ਗੱਲ ਨੂੰ ਅਸੀਂ ਪਹਿਲ ਦੇ ਆਧਾਰ ਤੇ ਰੱਖਣਾ, ਤੇ ਫਿਰ ਸਰਵਣ ਸਿੰਘ ਪੰਧੇਰ ਹੁਣੀ ਇਸ ਮੁੱਦੇ ਨੂੰ ਕਿਉਂ ਇਗਨੋਰ ਕਰਕੇ MSP ਦੀ ਗਰੰਟੀ ਨੂੰ ਦੇਸ਼ ਭਰ ਵਿੱਚ ਲਾਗੂ ਕਰਾਉਣਾ ਚਾਹੁੰਦੇ? ਹੁਣ ਜਿਹੜੀਆਂ ਇਹੋ ਜਿਹੀਆਂ ਗੱਲਾਂ ਨੇ, ਇਹ ਤਾਂ ਫਿਰ ਨੇਤਾਵਾਂ ਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਉੱਤੇ ਤਾਂ ਪ੍ਰਸ਼ਨ ਚਿੰਨ੍ਹ ਸੰਦੀਪ ਜੀ ਪੈਦਾ ਕਰਨਗੇ ਕਰਨਗੇ। ਸੋ ਇਹ ਜਿਹੜੀ ਸਥਿਤੀ ਹੈ, ਹੁਣ ਡੱਲੇਵਾਲ ਸਾਹਿਬ ਦਾ ਮਰਦ ਵਰਤ, ਖਤਮ ਹੋਣਾ ਜਾਂ ਨਹੀਂ ਹੋਣਾ ਗੱਲ ਵੱਖਰੀ, ਪਰ ਡਾਕਟਰੀ ਸਹੂਲਤ ਉਹਨਾਂ ਨੇ ਸ਼ੁਰੂ ਕਰਤੀ ਹੈ। 121 ਕਿਸਾਨਾਂ ਨੇ ਆਪਣਾ ਮਰਨ ਵਰਤ ਖਤਮ ਕਰਤਾ। ਪਰ ਉਹਦੇ ਵਿੱਚ ਜੇਕਰ ਇਹੋ ਜਿਹਾ ਬਿਆਨ ਆ ਜਾਂਦਾ ਤਾਂ ਮੈਨੂੰ ਲੱਗਦਾ ਕਿ ਇਹ ਜਿਹੜੀਆਂ ਕਿਸਾਨ ਜਥੇਬੰਦੀਆਂ ਵੱਲੋਂ ਇਹ ਜਿਹੜਾ ਅੰਦੋਲਨ ਸ਼ੁਰੂ ਕੀਤਾ ਗਿਆ, ਖਾਸ ਤੌਰ ਤੇ ਇੱਕ ਦੀ ਜਥੇਬੰਦੀ ਵੱਲੋਂ ਜਿਹੜੇ ਬਿਆਨ ਆ ਰਹੇ ਆ, ਕੇਵਲ ਤੇ ਕੇਵਲ ਆਪਣੀ ਚੌਧਰ ਨੂੰ ਸਨਮੁਖ ਰੱਖ ਕੇ ਆ। ਜੇ ਵਾਕਈ ਤੁਸੀਂ ਕਿਸਾਨਾਂ ਦੀਆਂ ਹੱਕੀ ਮੰਗਾਂ ਵਾਸਤੇ ਯਤਨਸ਼ੀਲ ਜੇ, ਤਾਂ ਸਭ ਤੋਂ ਪਹਿਲਾਂ ਲੋੜ ਇਹ ਆ ਕਿ ਇੱਕ ਸਾਂਝੇ ਪਲੇਟਫਾਰਮ ਤੇ ਆਉਣ ਦੀ। ਸਾਂਝੇ ਪਲੇਟਫਾਰਮ ਤੇ ਆ ਜਾਓ, ਚਾਹੇ ਉਹ ਐਸਕੇਐਮ ਵਾਲੇ ਹੋਣ, ਚਾਹੇ ਐਸਕੇਐਮ ਗੈਰ ਸਿਆਸੀ ਹੋਣ, ਚਾਹੇ ਕੋਈ ਵੀ ਹੋਣ। ਸਭ ਤੋਂ ਪਹਿਲੀ ਬੁਨਿਆਦੀ ਲੋੜ ਇਹ ਆ ਕਿ ਇੱਕ ਸਾਂਝੇ ਪਲੇਟਫਾਰਮ ਤੇ ਆਓ, ਗੱਲ ਹੋਵੇ, ਮੰਗਾਂ 'ਚ ਇਹ ਸਾਂਝਾ ਬਣੇ, ਇੱਕ ਸੁਹਿਰਦਤਾ ਪ੍ਰਗਟ ਹੋਵੇ, ਇੱਕ ਸਾਂਝਾ ਮੰਗ ਪੱਤਰ ਹੋ ਜੇ ਤਿਆਰ, ਉਹਦੇ ਆਧਾਰ ਤੇ ਜੇ ਤੁਸੀਂ ਗੱਲ ਕਰਨ ਜਾਂਦੇ ਤਾਂ ਠੀਕ ਆ। ਪਰ ਜੇਕਰ ਉਸ ਤੋਂ ਪਹਿਲਾਂ ਹੀ ਇਹੋ ਜਿਹੀਆਂ ਗੱਲਾਂ ਪੈਦਾ ਹੋ ਜਾਣਗੀਆਂ ਕਿ ਜਿਸ ਤਰੀਕੇ ਨਾਲ ਸਰਵਣ ਸਿੰਘ ਪੰਧੇਰ ਦਾ ਬਿਆਨ ਆਇਆ ਤੇ ਦੂਜੇ ਪਾਸੇ ਡੱਲੇਵਾਲ ਸਾਹਿਬ ਇਹ ਤਿਆਰ ਹੋ ਗਏ ਡਾਕਟਰੀ ਸਹਾਇਤਾ ਲੈਣ ਨੂੰ, ਤਾਂ ਸਾਫ਼ ਜ਼ਾਹਿਰ ਆ ਕਿ ਇਹ ਜਿਹੜੀ ਗੱਲ ਆ ਇਹ ਕਿ ਤਨ ਪੱਤਰ ਲੱਗਦੀ ਮਹਿਸੂਸ ਹੋ ਰਹੀ ਨਹੀਂ। ਤੁਹਾਡਾ ਬਿਆਨ ਇਹ, ਤੁਹਾਡਾ ਪ੍ਰਸ਼ਨ ਇਹ ਸੀ ਕਿ ਹਾਂ ਭਈ ਉਹ ਗੱਲ ਕਿ ਤਨ ਪੱਤਰ ਲੱਗੂਗੀ ਜਾਂ ਨਹੀਂ ਲੱਗੂਗੀ, ਉਹ 14 ਤਰੀਕ ਦੀ ਗੱਲ ਹੈ। 14 ਫਰਵਰੀ ਨੂੰ ਕੀ ਹੁੰਦਾ ਜਾਂ ਕੀ ਨਹੀਂ ਹੁੰਦਾ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿਸ ਤਰੀਕੇ ਨਾਲ ਬਿਆਨਬਾਜ਼ੀ ਅੱਜ ਦੂਜੇ ਦਿਨ ਹੀ ਸ਼ੁਰੂ ਹੋ ਗਈ ਆ, ਇਹ ਕਿਸਾਨ ਜਥੇਬੰਦੀਆਂ ਦੇ ਆਪਸੀ ਅੰਤਰਵਿਰੋਧ ਨੂੰ ਪੈਦਾ ਜਿਹੜੀ ਜਾਂ ਪੇਸ਼ ਕਰਦੀ ਆ, ਜਿਹਦੇ ਤੋਂ ਕਿਸਾਨ ਜਥੇਬੰਦੀਆਂ ਨੂੰ ਬਚਣਾ ਚਾਹੀਦਾ ਹੈ।
ਜੀ ਪ੍ਰੋਫੈਸਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ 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 ਸ਼ੁਕਰੀਆ।